ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਗੈਸ ਤੁਸੀਂ ਲਾਉਣਾ ਵੀ ਬੀ ਕਿਹੜਾ ਹੈ, ਹਨਾ? ਪੀਆਰ ਵੀ ਹੋ ਸਕਦਾ ਇਹ, ਹਾਈਬ੍ਰਿਡ ਵੀ ਹੋ ਸਕਦਾ, ਕੋਈ ਵੀ ਹੋ ਸਕਦਾ, ਪਰ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਠੀਕ ਹੈ। ਪਨੀਰੀ ਬੀਜਣ ਦਾ ਤਾਮਾ ਜਾਮਾ ਦੱਸਦੇ ਹਾਂ। ਅੱਠ ਤੋਂ ਦਸ ਘੰਟੇ ਜਾਂ ਰਾਤ ਨੂੰ ਭਿਉਂਦੇ ਹੋ ਤੁਸੀਂ ਆਹ ਪਾਣੀ ਦੇ ਵਿੱਚ ਐਂ ਕਰਕੇ, ਤਾਂ ਜੋ ਫੋਕਟ ਮਾਲ ਜਿਹੜਾ ਉੱਤੋਂ ਕੱਢ ਦਿਓ। ਸਵੇਰੇ ਉੱਠ ਕੇ ਪਾਣੀ ਹੈ ਜਿਹੜਾ ਉੱਤੋਂ ਨਿਤਾਰ ਦਿਓ। ਉਸ ਤੋਂ ਬਾਅਦ ਬੀ ਨੂੰ fungicide ਦੀ ਟਰੀਟਮੈਂਟ ਜ਼ਰੂਰ ਕਰ ਦਿਓ, ਥੋੜਾ ਟਾਈਮ ਘੰਟਾ ਕੁ ਛਾਵੇਂ ਰੱਖ ਕੇ। ਸਪ੍ਰਿੰਟ ਤੇ ਵਾਈਬ੍ਰੈਂਸ ਦੇ ਉੱਤੋਂ ਕੋਈ ਨਹੀਂ ਹੈਗਾ। ਸਪ੍ਰਿੰਟ ਤਿੰਨ ਗ੍ਰਾਮ ਪਰ ਕਿਲੋ ਦੇ ਹਿਸਾਬ ਦੇ ਨਾਲ ਤੇ ਵਾਈਬ੍ਰੈਂਸ ਤਿੰਨ ਐਮ ਐਲ ਪਰ ਕਿਲੋ ਦੇ ਹਿਸਾਬ ਦੇ ਨਾਲ। ਪਾਣੀ ਦੀ ਮਾਤਰਾ ਜਿਹੜੀ ਉਹ ਦਸ ਐਮ ਐਲ ਜਾਂ ਪੰਦਰਾਂ ਐਮ ਐਲ ਪ੍ਰਤੀ ਕਿਲੋ ਦੇ ਹਿਸਾਬ ਨਾਲ ਲੈ ਕੇ ਤੁਸੀਂ ਬੀਜ ਨੂੰ ਸੋਧ ਦਿਓ। ਸੋਧਣ ਤੋਂ ਬਾਅਦ ਚੰਗੀ ਤਰ੍ਹਾਂ ਥਾਂ ਜਿਹੜੀ ਉਹ ਬਣਾ ਲਿਓ, ਠੀਕ ਹੈ। ਥਾਂ ਜਿਹੜੀ ਬਣੀ ਹੋਣੀ ਚਾਹੀਦੀ ਹੈ ਕੰਪਿਊਟਰ ਕਰਾ ਮਾਰ ਕੇ, ਹਾਰਡ ਹੋਵੇ ਤਾਂ ਸਭ ਤੋਂ ਬੈਸਟ ਆ। ਐਦਾਂ ਦੀ ਥਾਂ ਬਣ ਸੁੱਕੀ ਹੋਵੇ, ਗਿੱਲੀ ਦੇ ਵਿੱਚ ਕਾਹਲੀ ਨਾ ਕਰਿਓ। ਤੇ ਖਾਦਾਂ ਦੀ ਵਰਤੋਂ ਹੈ ਜਿਹੜੀ ਫਰਟੀਲਾਈਜ਼ਰ ਦੀ, ਉਹ ਤੁਹਾਨੂੰ ਸਪੈਸ਼ਲ ਪਰਟੀਕੂਲਰ ਅੱਡ ਵੀ ਵੀਡੀਓ ਬਣਾਈ ਹੋਈ ਹੈ ਮੈਂ, ਠੀਕ ਹੈ। ਤੇ ਇਹਦੇ ਵਿੱਚ ਵੀ ਦੱਸ ਦਿੰਦਾ ਮੋਟਾ ਮੋਟਾ, ਬੀਜ ਖਿਲਾਰ ਦਿਓ। ਤੇ ਉਦੋਂ ਪਹਿਲਾਂ ਜਿਹੜੀ ਖਾਦ ਪਾਉਣੀ ਆ, ਖਾਦ ਜਿਹੜੀ ਪਾਉਣੀ ਆ ਉਹ ਆ ਦਿੱਤੀ ਹੋਈ ਹੈ ਜੀ ਉੱਤੇ, ਅੱਠ ਕਿਲੋ ਡੀਏਪੀ ਜਾਂ ਪੰਦਰਾਂ ਕਿਲੋ ਸੁਪਰ, ਤਿੰਨ ਜਾਂ ਪੰਜ ਕਿਲੋ ਯੂਰੀਆ ਕਨਾਲ ਦੇ ਹਿਸਾਬ ਦੇ ਨਾਲ, ਦਸ ਕਿਲੋ ਦਾਣੇਦਾਰ ਪੋਟਾਸ਼, ਠੀਕ ਹੈ। ਤੇ ਜ਼ਿੰਕ ਜੇ ਇੱਕੀ ਪਰਸੈਂਟ ਪਾ ਰਹੇ ਹੋ ਤਾਂ ਪੰਜ ਕਿਲੋ, ਜੇ ਤੇਤੀ ਪਾ ਰਹੇ ਹੋ ਤਾਂ ਤਿੰਨ ਕਿਲੋ। ਪੋਟਾਸ਼ ਸਾਡੀ ਪੈਲੀ ਦੇ ਵਿੱਚ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਥੱਲੇ ਯੂਰੀਆ ਦੇ ਦਾਣੇ ਵੀ ਤੁਹਾਨੂੰ ਦਿਖਣਗੇ ਤੇ ਸੁਪਰ ਦੇ ਦਾਣੇ ਵੀ ਤੁਹਾਨੂੰ ਦਿਖਣਗੇ। ਉਸ ਤੋਂ ਬਾਅਦ ਤੰਗਲੀ ਮਾਰ ਕੇ ਚੰਗੀ ਤਰ੍ਹਾਂ ਬੀਜ ਨੂੰ ਢੱਕ ਦਿਓ ਮਿੱਟੀ ਨਾਲ, ਤੇ ਉੱਤੇ ਜੇ ਰੂੜੀ ਪਾਉਣੀ ਆ ਤਾਂ ਰੂੜੀ ਪਾ ਲਓ, ਸਵਾਹ ਪਾਉਣੀ ਆ ਸਵਾਹ ਪਾ ਦਿਓ, ਪਰਾਲੀ ਪਾਉਣੀ ਆ ਪਰਾਲੀ ਪਾ ਲਓ, ਜੇ ਨਹੀਂ ਪਾਉਣੀ ਤਾਂ ਵੀ ਠੀਕ ਆ, ਕਿਉਂਕਿ ਹਜੇ ਇੰਨੀ ਗਰਮੀ ਪੈਣ ਨਹੀਂ ਲੱਗੀ। ਇਦੋਂ ਬਾਅਦ ਜਿਹੜੀਆਂ ਪਨੀਰੀਆਂ ਬੀਜਣਗੇ ਤਾਂ ਉਹਦੇ ਉੱਤੇ ਕੁਛ ਨਾ ਕੁਛ ਪਾਉਣਾ ਹੀ ਪਊਗਾ। ਸਵੇਰੇ ਜਾਂ ਸ਼ਾਮ ਨੂੰ ਪਨੀਰੀ ਬੀਜੋ, ਠੀਕ ਹੈ। ਤੇ ਝੋਨੇ ਦੇ ਘਾਹ ਲਈ ਵੀ ਸਪੈਸ਼ਲ ਵੀਡੀਓ ਪਾਈ ਹੈ, ਅਲੱਗ-ਅਲੱਗ ਦਵਾਈਆਂ ਨਾਂ ਦੀਆਂ ਆਉਂਦੀਆਂ ਤੁਹਾਡੇ ਕੋਲੇ, ਸਾਥੀ, ਕੈਂਪਾ, ਨੋਮਨੀ ਗੋਲਡ, ਹਨਾ, ਤੇ ਸੋਫਿਟ, ਬਹੁਤ ਤਰ੍ਹਾਂ ਦੇ ਨਾਂ ਆਉਂਦੀ, ਇਹਦੀ ਵੀ ਵੀਡੀਓ ਪਾਈ ਹੈ। ਮੈਂ ਇੱਥੇ ਆ ਕੈਂਪਾ ਜਿਹੜੀ ਯੂਜ਼ ਕੀਤੀ ਹੈ ਤੇ ਪਾਣੀ ਦੇ ਵਿੱਚ ਭਰ ਕੇ ਫੁੱਲ ਮਿੱਟੀ ਦੇ ਵਿੱਚ ਇਹਨੂੰ ਛਿੱਟਾ ਦੇ ਦੂੰਗਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਵੀ ਤੁਸੀਂ ਗੈਸ ਲਾਉਣਾ ਤੇ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਿਓ ਤੁਸੀਂ ਕਿਹੜਾ ਝੋਨਾ ਲਾਉਣਾ ਐਤਕੀ।